ਇੰਨਾ ਕੋ ਤੋੜ ਹੀ ਦੇਣਾ ਹੁੰਦਾ ਬਾਥਰੂਮ ਨੇ, ਜਿੱਥੇ ਛੇ ਬਣੇ ਨੇ ਬਾਥਰੂਮ ਦੇਖਣਾ ਕੀ ਫਰਕ ਪੈ ਜਾਏਗਾ।
ਰੋਜ਼ ਬਜਾਜ ਬ੍ਰਦਰ ਕਿਰਾਣੇ ਦੁਕਾਨ ਤੇ ਕੰਮ ਕਰਦਾ। ਬਾਊ ਦੇ ਨਾਲ ਮੈਂ ਰੋਜ਼ ਆਉਂਦਾ ਦੁਕਾਨ ਤੇ। ਸ਼ਟਰ ਮੈਂ ਹੀ ਖੋਲਦਾ ਰੋਜ਼, ਤੀਹ ਸਾਲ ਹੋ ਗਏ ਮੈਨੂੰ ਕੰਮ ਕਰਦੇ ਨੂੰ ਇੱਥੇ। ਜਿਵੇਂ ਸ਼ਟਰ ਖੋਲ੍ਹਿਆ, ਮੈਂ ਐਂਟਰੀ ਕੀਤੀ ਅੰਦਰ ਤੇ ਨਾਲ ਹੀ ਮੈਨੂੰ ਰੋਸ਼ਨੀ ਜਾਂ ਫੀਲਿੰਗ ਆਈ ਵੀ ਰੋਸ਼ਨੀ ਕਿਵੇਂ ਇੰਨੀ ਹੋਈ ਪਈ ਹੈ। ਨਾਲ ਹੀ ਦੇਖਿਆ ਉੱਤੇ ਮੋੜਾ ਹੋਇਆ ਪਿਆ, ਪੌੜੀ ਲੱਗੀ ਹੋਈ ਹੈ। ਬੰਦਾ ਅੰਦਰ ਆਏ ਨੇ, ਸਮਾਨ ਸਾਰਾ ਖਿਲਰਿਆ ਪਿਆ ਥੱਲੇ, ਵੇਖ ਸਕਦੇ ਤੁਸੀਂ। ਤੇ ਸਮਾਨ ਕੁਛ ਗਾਇਬ ਨੇ, ਡਰਾਈ ਫਰੂਟ ਸੀ ਜਿਹਦੇ ਚ ਕੈਸ਼ ਵੀ ਹੈਗੇ ਸੀ, ਪੁਆਇੰਟਸ ਵੀ ਹੈਗੇ ਸੀ, ਕੋਸਮੈਟਿਕ ਦੀ ਆਈਟਮਾਂ ਕੁਛ ਗਾਇਬ ਨੇ, ਤਿੰਨ ਚਾਰ ਖਾਨੇ ਵਿਹਲੇ ਹੋਏ ਪਏ ਨੇ।
ਤਾਂ कितनी बार आपकी यहाँ दुकान पे चोरी हो चुकी
ਇਹ ਤੀਜਾ ਚਾਂਸ ਹੈ ਸਰ।
है? तो क्या क्या सामान ले गए यहाँ से?
ਸਮਾਨ ਕੈਸ਼ ਵੀ ਸੀ, ਪੁਆਇੰਟਸ ਵੀ ਹੈਗੇ ਸੀ, ਡਰਾਈ ਫਰੂਟਸ ਲੈ ਗਏ ਸਾਰਾ। ਤਿੰਨ ਚਾਰ ਖਾਨੇ ਕੋਸਮੈਟਿਕ ਦੀ ਆਈਟਮ ਸੀ, ਉਹ ਖਾਲੀ ਹੋਏ ਪਏ ਨੇ।
ਕੋਈ ਸੀਸੀਟੀਵੀ ਕੋਈ ਸੀਸੀਟੀਵੀ ਕੈਮਰੇ ਲੱਗੇ ਜੀ?
ਬਾਕੀ ਤਾਂ ਕੁਝ ਪਤਾ ਨਹੀਂ ਲੱਗ ਰਿਹਾ। ਸੀਸੀਟੀਵੀ ਸਰ ਲੱਗਾ ਹੋਇਆ, ਬਟ ਡੀਵੀਆਰ ਹੀ ਜਦੋਂ ਲੈ ਗਏ ਤੇ ਸੀਸੀਟੀਵੀ ਕੀ ਕਰੂਗਾ?
तो बार बार आपकी दुकान को टारगेट बनाना, इसको क्या मानते हो कि पुलिस अ, की कंप्लेंट किया, पुलिस क्या कार्रवाई?
ਕੰਪਲੇਂਟ ਭਾਈ ਸਾਹਿਬ ਬੜੇ ਹੈਗੇ ਨੇ, ਰਵੀ ਬਜਾਜ ਜੀ, ਉਹ ਗਏ ਨੇ ਕੰਪਲੇਂਟ ਕਰਨ। ਹੁਣ ਉਸ ਤੋਂ ਬਾਅਦ ਦੇਖਦੇ ਹਾਂ, ਅਧਿਕਾਰੀ ਜੀ ਆਏ ਹੋਏ ਨੇ, ਬਾਕੀ ਦੇਖਦੇ ਹਾਂ ਕੀ ਕਾਰਵਾਈ ਪਾਉਂਦੇ ਨੇ।
ਭਾਜੀ, ਇਹ ਤਾਂ ਹੁਣ ਇਸ ਗੱਲ ਦੀ ਤਫਤੀਸ਼ ਪੁਲਿਸ ਹੀ ਕਰ ਸਕਦੀ ਨੇ ਵੀ ਸਾਨੂੰ ਟਾਰਗੇਟ ਕਿਉਂ ਬਣਾਇਆ ਜਾ ਰਿਹਾ ਹੈ। ਮੇਰੀ ਦੁਕਾਨ 'ਚ ਇਹ ਤਿੰਨ ਤੋਂ ਚਾਰ ਸਾਲ ਦੇ ਵਿੱਚ ਚੌਥੀ ਤੋਂ ਪੰਜਵੀਂ ਚੋਰੀ ਹੈ ਭਾਜੀ, ਜਿਹਦਾ ਕਿ ਹਜੇ ਤੱਕ ਕੋਈ ਰਿਜ਼ਲਟ ਨਹੀਂ ਨਿਕਲਿਆ, ਕੋਈ ਕਿਤੇ ਵੀ ਮਤਲਬ ਕੋਈ ਤਫਤੀਸ਼ ਕਿਤੇ ਸਿਰੇ ਨਹੀਂ ਪਹੁੰਚੀ। ਤੇ ਅੱਜ ਫਿਰ ਇਹ ਚੀਜ਼ ਹੋ ਗਈ ਵੀ ਇਹ ਚੀਜ਼ ਕਰਨੀ ਬਹੁਤ ਔਖੀ ਹੈ। ਪਿੱਛੋਂ ਕੰਧ ਤੋੜਨੀ, ਆਫਟਰ ਆਲ ਕੰਧ ਤੋੜਨ ਤੇ ਵੀ ਪੱਚੀ ਮਿੰਟ ਲੱਗਦੇ ਆ। ਕੰਧ ਤੋੜ ਕੇ ਅੰਦਰ ਵੜਨਾ, ਅੰਦਰ ਪਾਨ ਚੱਕਣੀ, ਪਾਨ ਹੈਵੀ ਹੁੰਦੀ ਹੈ, ਉਹਨੂੰ ਚੁੱਕ ਕੇ ਲਿਆਣਾ, ਉੱਤੇ ਚੜਾਉਣਾ। ਤੇ ਕੈਸ਼ ਵੀ ਹੈਗਾ ਸੀ ਭਾਜੀ, ਪੰਜਾਹ ਸੱਠ ਹਜ਼ਾਰ ਲੱਖ ਰੁਪਏ ਦੇ ਕੈਸ਼ ਸੀ, ਚਾਲੀ ਪੰਜਾਹ ਦੀ ਪਾਨ ਸੀ, ਹੋਰ ਲੈ ਗਏ ਨਾਲ ਡਰਾਈਵਰ ਵਗੈਰਾ ਵਾਹਵਾ ਲੈ ਗਏ ਨੇ।
ਕੈਸ਼ ਵੀ ਸੀ? ਕਿੰਨੇ ਕੁ ਲੱਖ ਦਾ ਸਮਾਨ ਸੀ?
ਘੱਟੋ ਘੱਟ ਦੋ ਢਾਈ ਲੱਖ ਰੁਪਏ ਦਾ ਨੁਕਸਾਨ ਹੈ ਜੀ ਮੇਰਾ। ਤੇ ਬੇਸਿਕਲੀ ਹੁਣ ਇਹ ਤਾਂ ਅਫਸਰ ਸਾਹਿਬ ਜਾਮ ਨਹੀਂ ਵੇਖ ਸਕਦੇ ਨੇ ਵੀ ਇਹਦੇ ਚ ਕੀ ਦਿੱਕਤ ਆਈ, ਕਿੱਥੇ ਕੀ ਹੋਇਆ, ਕੀ ਨਹੀਂ ਹੋਇਆ।
ਕੋਈ ਸ਼ੱਕ ਹੈ ਸਰ ਤੁਹਾਨੂੰ ਕਿਸੇ?
ਸ਼ੱਕ ਤਾਂ ਹੁਣ ਫਿਰ ਮੈਂ ਕਿਸੇ ਦਾ ਕੀ ਨਾਂ ਲੈ ਸਕਦਾ ਜੀ। ਇਹ ਤਾਂ ਹੁਣ ਇਹੀ ਤਫਤੀਸ਼ ਕਰਨਗੇ ਅਫਸਰ ਤੇ ਫਿਰ ਇਹਨਾਂ ਨੂੰ ਪਤਾ ਸਾਰਾ ਕੁਝ ਜੀ।
ਅੱਗੇ ਕਿੰਨੀਆਂ ਚੋਰੀਆਂ ਹੋ ਚੁੱਕੀਆਂ?
ਅੱਗੇ ਘੱਟੋ ਘੱਟ ਤਿੰਨ ਤੋਂ ਚਾਰ ਚੋਰੀਆਂ ਹੋ ਗਈਆਂ ਮੇਰੀਆਂ ਜੀ। ਇੱਕ ਹਫ਼ਤੇ ਦੇ ਵਿੱਚ ਦੋ ਚੋਰੀਆਂ ਹੋਈਆਂ ਸੀ, ਉਦੋਂ ਵੀ ਐਸਐਸਪੀ ਸਾਹਿਬ ਵੀ ਆਏ ਸੀ, ਪਰ ਕੋਈ ਅੰਦਰ ਸਿੱਟਾ ਨਹੀਂ ਨਿਕਲਿਆ ਸੀ।
ਤੁਹਾਡੇ ਵੱਲੋਂ ਧਰਨੇ ਵੀ ਲਾਏ ਗਏ, ਰੋਡ ਵੀ ਜਾਮ ਕੀਤੇ ਗਏ।
ਬਿਲਕੁਲ, ਧਰਨਾ ਵੀ ਲਾਇਆ ਗਿਆ ਸੀ, ਰੋਡ ਵੀ ਜਾਮ ਕੀਤੀਆਂ ਗਈਆਂ ਸੀ। ਇਹ ਕਹਿੰਦੇ ਸੀ ਵੀ ਅਸੀਂ ਦੋ ਚਾਰ ਦਿਨ ਦੇ ਵਿੱਚ ਚੋਰ ਫੜ ਲਾਂਗੇ, ਪਰ ਉਸ ਤੋਂ ਬਾਅਦ ਇਹਨਾਂ ਵੱਲੋਂ ਕੋਈ ਵੀ ਇਸ ਚੀਜ਼ ਤੇ ਕੋਈ ਕਾਰਵਾਈ ਨਹੀਂ ਕੀਤੀ ਗਈ। ਤੇ ਦੇਖੋ ਸਰ, ਇੱਕ ਦੁਕਾਨਦਾਰ ਬੰਦਾ ਰੋਜ਼ੀ ਰੋਟੀ ਕਮਾਉਣ ਦੁਕਾਨ ਤੇ ਆਂਦਾ ਹੈ ਤੇ ਉਹ ਸ਼ਾਮ ਨੂੰ ਕਿੰਨਾ ਕੋਈ ਲੁੱਟ ਮਾਰ ਤਾਂ ਕਰਦਾ ਨਹੀਂ ਹੈਗਾ, ਨਾ ਕਿਸੇ ਦੇ ਪੈਕ ਹੁੰਦਾ। ਕਿ ਮੈਂ ਮੰਗ ਕਰਦਾ ਜੀ ਇਹਨੂੰ ਮਿੰਟੋ ਮਿੰਟੀ ਹਰ ਚੀਜ਼ ਨੂੰ ਇਹਨੂੰ ਸੌਰਟ ਆਊਟ ਕੀਤਾ ਜਾਵੇ ਤੇ ਬੰਦੇ ਫੜੇ ਜਾਣ ਤੇ ਵੀ ਅਗਾਂਹ ਤੋਂ ਇਹ ਕਿਸੇ ਨੂੰ ਸਿੱਖਿਆ ਮਿਲੇ ਵੀ ਚੋਰੀ ਕਰਨੀ ਤੇ ਇਹਦਾ ਰਿਜ਼ਲਟ ਆ ਨਿਕਲੇਗਾ ਤੇ ਅਗਾਂਹ ਸ਼ਹਿਰ 'ਚ ਚੋਰੀਆਂ ਰੁਕ ਸਕਣ।
ਕੀ ਮੰਗ ਕਰਦੇ ਹੋ?
ਦੁਕਾਨ ਦੇ ਬਣਾਇਆ ਜਿਹੜਾ ਹੋਲ ਬਣਾ ਕੇ ਅੰਦਰ ਦਾਖਲ ਹੋਏ ਨੇ।
ਦੁਕਾਨ ਦੇ ਵਿੱਚ ਆ ਦੇਖੋ ਜੀ, ਤੁਹਾਡੇ ਸਾਹਮਣੇ ਆ ਖੱਬਾ ਗੱਤਾ ਜੀ ਇਹਨਾਂ ਨੇ।
ਮੱਲਵਾਲ ਰੋਡ ਤੇ ਰਵੀ ਬਜਾਜ ਪੁੱਤਰ ਸ਼੍ਰੀ ਮਰ- ਮਨੋਹਰ ਸਿੰਘ, ਇਹਨਾਂ ਦੀ ਦੁਕਾਨ ਹੈ ਜੀ ਡਰਾਈ ਫਰੂਟ ਦੀ, ਕਰਿਆਨੇ ਦੀ ਤੇ ਜਨਰਲ ਸਟੋਰ ਹੈ ਜੀ। ਉਹਦੇ 'ਚ ਇਹਨਾਂ ਨੇ ਦੱਸਿਆ, ਮੈਂ ਮੌਕੇ ਤੇ ਆਇਆ, ਇਹਨਾਂ ਨੇ ਪਿੱਛੋਂ ਜਿਹੜੇ ਚੋਰਾਂ ਨੇ ਸੰਨ ਲਾ ਕੇ ਚੋਰੀ ਕੀਤੀ ਹੈ। ਇਹਨਾਂ ਨੇ ਦੱਸਿਆ ਵੀ ਲੱਖ ਰੁਪਏ ਕੈਸ਼ ਸੀਗੀ ਤੇ ਤੀਹ ਹਜ਼ਾਰ ਰੁਪਏ ਦਾ ਪਾਨ ਸੀ ਤੇ ਬਾਕੀ ਹੋਰ ਜਿਹੜਾ ਕੋਈ ਡਰਾਈ ਫਰੂਟ ਵਗੈਰਾ ਉਹ ਚੋਰੀ ਹੋਇਆ ਜੀ, ਡਰਾਈ ਫਰੂਟ ਵਗੈਰਾ। ਤੇ ਮੈਂ ਮੌਕੇ ਤੇ ਆਇਆ ਜੀ, ਮੌਕੇ ਦਾ ਜਾਇਜ਼ਾ ਲਿਆ ਅਸੀਂ ਕੈਮਰਿਆਂ ਦੀ ਸਹਾਇਤਾ ਨਾਲ, ਸਾਨੂੰ ਪੂਰੀ ਉਹਦੀ ਚੋਰ ਦੀ ਦਬਿਸ਼ ਕਰਾਂਗੇ। ਪਰ ਉਹਨਾਂ ਨੇ ਇਹ ਦੱਸਿਆ ਵੀ ਅਸੀਂ ਇੱਕ ਚੌਂਕੀਦਾਰ ਵੀ ਰੱਖਿਆ ਹੋਇਆ, ਚੌਂਕੀਦਾਰ ਹੁਣ ਡਿਊਟੀ ਕਰਕੇ ਰਾਤ ਨੂੰ ਆਊਗਾ, ਅਸੀਂ ਉਹਨੂੰ ਬੁਲਾਵਾਂਗੇ, ਉਹਦੀ ਵੀ ਪੁੱਛ ਪੜਤਾਲ ਕਰਾਂਗੇ। ਬਾਕੀ ਅੱਗੇ ਜਿਹੋ ਜੀ ਕਾਰਵਾਈ ਫਿਰ ਅਮਲ ਵਿੱਚ ਲਿਆਂਦੀ ਜਾਊਗੀ ਜੀ।
ਕਿੰਨੀ ਵਾਰੀ ਇਹ ਦੁਕਾਨ ਤੇ ਦੱਸਿਆ ਜਾ ਰਿਹਾ ਹੈ ਕਿ ਤਿੰਨ ਤੋਂ ਚਾਰ ਵਜੇ ਚੋਰੀ ਹੋ ਚੁੱਕੀ ਹੈ, ਪਰ ਪੁਲਿਸ ਨੇ ਹਜੇ ਵੀ ਕੋਈ ਅ, ਬੰਦਾ ਨਹੀਂ ਫੜਿਆ?
ਨਹੀਂ, ਮੇਰੇ ਆਉਣ ਤੋਂ ਪਹਿਲਾਂ ਤਾਂ ਮੈਨੂੰ ਪਤਾ ਨਹੀਂ, ਪਰ ਇਹ ਇਹਨਾਂ ਦੇ ਦੱਸਣ ਮੁਤਾਬਕ ਹੈ ਵੀ ਸਾਡੀ ਅੱਗੇ ਵੀ ਇੱਕ ਵਾਰੀ ਚੋਰੀ ਹੋਈ ਹੈ, ਉਦੋਂ ਵੀ ਥੋੜੇ ਪੈਸੇ ਸੀ ਜਾਂ ਡਰਾਈ ਫਰੂਟ ਵਗੈਰਾ ਸੀ ਜੀ।
ਤਾਂ ਕੀ ਹੁਣ ਕੀ ਕਾਰਵਾਈ ਹੋ ਰਹੀ ਹੈ?
ਹੁਣ ਮੈਂ ਮੌਕੇ ਤੇ ਆਇਆ ਜੀ, ਇਹਨਾਂ ਦਾ ਡੀਵੀਆਰ ਵੀ ਚੋਰ ਲੈ ਗਏ ਆ। ਆਂਢ ਗੁਆਂਢ ਦੇ ਜਿਹੜੇ ਆ ਸੀਸੀਟੀਵੀ ਕੈਮਰੇ ਫੁਟੇਜ ਉੱਥੋਂ ਵੇਖਦੇ ਆ। ਬਾਕੀ ਚੌਂਕੀਦਾਰ ਦਾ ਨਾਂ ਲੈ ਰਹੇ ਆ ਵੀ ਚੌਂਕੀਦਾਰ ਹੋ ਸਕਦਾ ਉਹਦੀ ਸ਼ਮੂਲੀਅਤ ਹੋਵੇ, ਤੇ ਬਾਕੀ ਅਸੀਂ ਚੌਂਕੀਦਾਰ ਨੂੰ ਬੁਲਾਵਾਂਗੇ, ਜਿਹੜੀ ਪੁੱਛਗਿੱਛ ਹੋਈ, ਜਿਹੜੀ ਅੱਗੇ ਕਾਰਵਾਈ ਤੁਹਾਨੂੰ ਅਸੀਂ ਜ਼ਰੂਰ ਦੱਸਾਂਗੇ ਜੀ।